Thank you. ਹਾਂ ਜੀ ਸਰ ਕੀ ਨਾਂ ਤੁਹਾਡਾ ਬਰਬਲ ਸਿੰਘ ਐਡਵੋਕੇਟ ਬਰਬਲ ਸਿੰਘ ਆ ਅ ਵਕੀਲ ਸਾਹਿਬ ਕੀ ਕਾਰਨ ਹੋਇਆ ਤੁਹਾਡੇ ਜਿਹੜਾ ਘਰ ਦੇ ਉੱਤੇ ਹਮਲਾ ਹੋਇਆ ਕੋਈ ਕਾਰਨ ਇਤਾਂ ਪਤਾ ਨਹੀਂ ਲੱਗਾ ਮੇਰੀ ਤਾਂ ਨਾਲ ਜਿਹਾ ਦੁਸ਼ਮਣੀ ਆ ਸੀ ਮੈਂ ਤਾਂ ਰੇਡ ਪਤਾ ਨਹੀਂ ਚੋਣਦਾ ਤੇ ਲਾਹ ਤੋਂ ਬਾਅਦ ਜਦੋਂ ਮੇਰੀ ਗੱਲਬਾਤ ਹੋਈ ਹੈ ਕੋਈ ਕਿਸੇ ਨਾਲ ਤੋਂ ਵੀ ਮੈਂ ਨਾਲ ਨਜ਼ਦੀਕ ਹੋਵੇ ਇਸ ਬਾਰੇ ਪਤਾ ਨਹੀਂ ਲੱਗਾ ਇਸ ਰਾਤ ਕੋਈ ਹੋਇਆ ਹੁੰਦਾ ਕਿ ਨਾਲ ਪਤੇ ਵੀ ਲੱਗੇ ਤੇ ਪਟਾਕੇ ਬਾਹਰ ਚੱਲਿਆ ਹੋਣਾ ਤੈਨੂੰ ਪਤਾ ਕਰਨ ਲੱਗਿਆ ਇਹਦੇ ਬਾਰੇ ਇਸ ਵੀਰ ਪਰ ਆਦਿ ਦੋ ਬਹੁਤ ਖੜਾ ਕੋ ਹਾਕੀ ਦਾ ਮੈਚ ਚੱਲ ਰਿਹਾ ਸੀ ਮੈਂ ਸ਼ਾਇਦ ਕਿਸੇ ਨੇ ਪਟਾਕੇ ਬਹੁਤ ਜ਼ੋਰ ਦੀ ਹੋਇਆ ਮੈਂ ਕਿਹਾ ਸ਼ਾਇਦ ਕੋਈ ਕਿਸੇ ਨੇ ਪਟਾਕੇ ਬ੍ਰੋ ਵਿਚ ਦੇ ਹਾਕੀ ਦਾ ਮੈਚ ਚੱਲਦਾ ਤੇ ਬਾਹਰ ਨਿਕਲਿਆ ਮੈਂ ਬਾਹਰ ਨਿਕਲ ਕੇ ਇਹ ਦੇਖਿਆ ਦੇਖ ਕੇ ਕਿਤਨੀ ਵੀਰਦੋ ਹੋ ਗਈ ਇਧਰ ਘਰ ਕੋਈ ਜਾਗਿਆ ਨਹੀਂ ਮੈਂ ਕਿਹਾ ਫਿਰ ਪਟਾਕੇ ਚੱਲਿਆ ਹੋਣਾ ਪਟਾਕੇ ਉਹ ਦੇਖ ਕੇ ਮਜ਼ਾ ਕਿਸ ਹੋ ਗਿਆ ਤਸਵੀਰ ਉਠਿਆ ਉਹ ਕੋਈ ਗੱਲਬਾਤ ਨਹੀਂ ਫਿਰ ਗਵਾਂਢੀ ਜੀ ਸਾਡੇ ਜਿਹੜੇ ਇੱਕ ਇਹਨਾਂ ਘਰ ਨੂੰ ਖੋਲ ਪਿਆ ਉਹ ਆਇਆ ਠੇਕੇਦਾਰ ਕੋਲ ਲਾਲ ਯੋਹ ਹਾਈ ਬੈਠੇ ਕਹਿੰਦਾ ਨੰਬਰ ਤੇ ਕਹਾਂ ਕੀ ਮੈਂ ਜੇ ਤਾਂ ਗੋਲੀਆਂ ਕਿੰਨਾਂ ਚੁਲੀਆਂ ਤਾਂ ਬਾਹਰ ਪਈਆਂ ਸੀ ਮੈਂ ਕਿਹਾ ਜੀ ਬਾਹਰ ਨੂੰ ਆ ਕੇ ਬਾਹਰ ਆ ਕੇ ਦੇਖਿਆ ਮੈਂ ਗੋੜੀ ਕਿਤੇ ਕੋਹ ਤੇ ਪਈ ਜੇ ਕਿਥੇ ਦੱਸਿਆ ਉਹ ਤਾਂ ਜਿੱਦਾਂ ਜੇ ਘਰ ਗੋੜੀ ਸੀ ਅਸੀਂ ਭਲੇ ਉਹਨੇ ਘਰ ਦੇਖਣ ਲੱਗਾ ਤਾਂ ਵੀ ਜਿਹੜੀ ਘਰ ਗੋੜੀ ਪਈ ਫਿਰ ਉਹ ਪੁਸਾਰਪੁਸ ਚੱਲਿਆ ਹੋਣਾ ਉਧਰ ਕੋਈ ਨਿਸ਼ਾਨ ਨਹੀਂ ਸੀ ਤੇ ਇੱਕ ਬੰਦਾ ਕਹਿੰਦਾ ਆ ਇਹਦੀ ਬਿੱਟੀ ਤੁਸੀਂ ਕੋਈ ਆ ਵੀ ਲੈ ਜੀ ਇਹ ਤਾਂ ਅਜੇ ਕਿੱਥੋਂ ਹੋ ਗਿਆ ਜੀ ਅੱਜ ਜੀ ਕਿੰਨੇ ਖੋਲ ਸੀਗੇ ਮਰੇ ਤੁਹਾਨੂੰ ਪੰਜ ਖੋਲ ਮਿਲੇ ਮੈਨੂੰ ਆ ਪੰਜ ਖੋਲ ਮਿਲੇ ਆ ਉਹਨੇ ਇਹਦੇ ਚੁੱਕੀ ਨਦੇ ਆ ਗੇਟ ਤੇ ਵੀ ਪੰਜੇ ਨਿਸ਼ਾਨ ਆ ਹਾਂਜੀ ਹਾਂਜੀ ਤੇਨੂੰ ਤਾਂ ਸਾਹਮਣੇ ਤੁਹਾਡੇ ਦੇਖਦੇ ਹੀ ਆ ਅੰਦਰੋਂ ਛੀਪ ਹੋ ਗਿਆ ਇੱਕ ਸੱਜਾ ਥਲਕ ਅੰਦਰ ਵੱੜਦੇ ਤੱਕ ਤੱਬਿਆ ਤੋਂ ਉੱਪਰ ਲੱਗੋ ਉਹ ਆਰ ਪਰ ਨਿਓ ਹੈ ਚੌਥਾ ਦਾ ਗੇਟ ਤੇ ਲੱਗਾ ਇੱਕ ਕੰਨ ਤੇ ਲੱਗਿਆ ਇਹਦੇ ਤਾਂ ਨਹੀਂ ਕੋਈ ਪਾਰਟੀ ਦੇ ਨਾਲ ਤੁਸੀਂ ਜਿਹਦਾ ਸਬੰਧਤ ਹੈਗੇ ਆ ਜਿਹਦੇ ਤੋਂ ਹਾਂ ਪਾਰਟੀ ਨਾਲ ਸਬੰਧ ਕਾਲੀਦਲ ਨਾਲ ਹੈਗੇ ਆ ਉਹ ਇਦਾਂ ਦੀ ਲਗੜੜ ਨਹੀਂ ਕਿਸੇ ਨਾ ਵੀ ਕਿਸੇ ਵੀ ਪਾਰਟੀ ਦੇ ਬਰੋ ਦਾ ਨਹੀਂ ਹੈਗਾ ਵੀ ਜੋ ਸੱਚ ਆਪਾਂ ਸੱਚ ਕਹੀਦਾ ਸੱਚ ਬੋਲੀਦਾ ਸੱਚੀ ਤੇ ਸਰਪੰਚੀ ਵੀ ਕੀਤੀ ਪਿੰਡ ਦੀ ਸਾਡੇ ਫਾਦਰ ਸਾਹਿਬ ਸਰਪੰਚ ਸੀ ਮੈਂ ਉਹ ਨੰਬਰਦਾਰ ਹਾਂ ਸਰ ਆ ਪਿਛਲੇ ਮਤਲਬ ਪਿੰਡ ਜਿਹੜਾ ਥਾਂਦੀਆਂ ਆ ਬੰਗਾ ਪੁਲਿਸ ਕਵੀ ਦੇ ਵਿੱਚ ਨਾਲ ਇੱਥੇ ਗੋਲੀ ਚੱਲੀ ਹੈਗੀ ਆ ਇੱਕ ਨਾਮਵਰ ਵਿਅਕਤੀ ਦੇ ਉੱਤੇ ਕੀ ਉਹ ਕਾਰਨ ਹੈਗਾ ਸਾਨੂੰ ਇੱਥੇ ਲਾਦੀਆ ਪਿੰਡ ਦੇ ਵਿੱਚ ਚਰਨਗਰਾਂ ਦੇ ਵਿੱਚ ਇਹਦੇ ਵਿੱਚ ਰਾਤ ਨੂੰ ਡੇਟ ਦੇ ਵਿੱਚ ਗੋਲੀਆਂ 4 ਤੋਂ 5 ਇੱਕ ਬਾਰ ਦੇ ਪੱਸੇ ਗੋਲੀਆਂ ਚੱਲਿਆ ਰਾਤ ਨੂੰ ਉਹਦੇ ਵਿੱਚ ਲੰਬੜਪੁਰ ਜੀ ਦਾ ਘਰ ਹੈਗਾ ਤੇ ਚੋਰੀਆਂ ਇਹਨਾਂ ਨੂੰ ਬੰਦ ਚਲਾ ਕੇ ਚਲ ਗਏ ਅਸੀਂ ਉਸ ਵੰਦ ਵਿੱਚ ਮਕਦਮਾ ਨੰਬਰ 70 ਤਰਜਿਤ ਹਸਤ 7824 109 ਵੀਨਸ 25 ਆਬਜੈਕਟ ਦੇ ਵਿੱਚ ਪਲਵੰਤ ਸਿੰਘ ਨੰਬਰ 10 ਜੀ ਦੇ ਬਿਆਨات ਨਾਮਦੰ ਗੱਤਿਆਂ ਦੇ ਕੋਲ ਤੇ ਅਸੀਂ ਇੱਕ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਪਿੰਡ ਦੇ ਵਿੱਚ ਕਾਫੀ ਲੋਕਾਂ ਕੋਲ ਅਸਲਾ ਉਹ ਸਾਰਾ ਚੈੱਕ ਕਰ ਰਹੇ ਹਾਂ ਜਿਹੜੇ ਉਹ ਸੀਸੀਟੀਵੀ ਕੈਮਰੇ ਤੋਂ ਚੱਪ ਰਹੇ ਉੱਥੇ ਪਿੰਡ ਦੇ ਵਿੱਚ ਪਹਿਲਾਂ ਲੜਾਈ ਹੋਈ ਹੈ ਉਹ ਲੜਾਈ ਦੇ ਵਿੱਚ ਦੋਵੇਂ ਧਿਰਾਂ ਨੂੰ ਅਹ ਤੋਸ ਪਰਚਾ ਹੈ ਉਹ ਲੜਾਈ ਉਸ ਜਗ੍ਹਾ ਤੇ ਹੋਈ ਹੈ ਤੇ ਸੀਓਸੀ ਨੂੰ ਬੜਾ ਪ੍ਰੇਖਣ ਦੇ ਰਹੇ ਇਹਦੀ وجہ ਕੀ ਹੈ ਸਰ ਉਹ ਜਿਸ ਤਰੀਕੇ ਦੇ ਨਾਲ ਉਹ ਗੇਟ ਦੀ ਕਿੱਡੀ ਮੋਟੀ ਚਦਰ ਆ ਉਹ ਕਿਹੜੀ ਬੁਲਟ ਹੋਗੀ ਜਿਹੜੀ ਉਹ ਚਦਰ ਹੀ ਪਾੜ ਦिती ਉਹ ਤੋਂ ਤਾਂ ਚਦਰ ਨੂੰ ਪੂਰੇ ਸੇ ਵਿਕਾਸ ਨੂੰ ਪੀੜਾ ਆ ਠੀਕ ਉਨੀ ਚਦਰ ਆ ਇਹ ਦੇਖੀ ਮੈਂ ਜ਼ਮਨ ਕੀ ਕਿਸ 32 ਮੋਰ ਤੇ ਸੰਧ ਤੋਂ ਦੰਸ਼ੋੜ ਮੜੇ ਕੋਸੀ ਕਬਜ਼ੇ ਪਿੱਛੇ ਲੱਗੇ ਤੇ ਉਸ ਦਾ ਅਫਸਰਾਂ ਦੀਵਾ ਲੱਗੀਆਂ ਸਾਡੇ ਐਸਐਸਪੀ ਸਾਹਿਬ ਦੋ ਕੁ ਮਤਾਂ ਸੀ ਜੀ ਦੇ ਅਗਵਾਈ ਦੇ ਵਿੱਚ ਐਸਟੀਬੀ ਸੀਰੀਅਲ ਇਨਸਪੈਕਟਰ ਮੈਨ ਅਸਟੂ ਜੁਕਿੰਦ ਸਰ ਇਸ ਇਨਸਪਕਟਿਬਲ ਇਦਾਂ ਚਲਦੀ ਕੋਈ ਨਹੀਂ ਕੋਸਟ ਅਵ ਜਰਨ ਇਹ ਕਿੰਨੇ ਫਾਇਰ ਹੋਏ ਥੇ ਉੱਤੇ 5 ਫਰੈਂਟ ਇਹ ਕੋਈ ਕੈਮਰਿਆਂ ਦੇ ਵਿੱਚ ਆਇਆ ਸਰ ਤੋਂ ਉੱਤੇ ਸੀਸੀਟੀਵੀ ਕੈਮਰਾ ਆਇਆ ਅੰਦਰ ਗੇਟ ਤੋਂ ਖੁੱਬੇ ਵੀ ਲੱਗਾ ਉਸ ਵੀਰ ਨੂੰ ਸੱਜੇ ਨੂੰ ਲੱਗਾ ਇਹ ਜਿਵੇਂ ਮੁਕਸਦ ਲੋ ਪਰ ਸਭ ਨਜ਼ਰ ਆਇਆ ਉੱਥੇ ਦੋ ਬੰਦੇ ਹੈਗੇ ਉਹ ਨੂੰ ਬੰਨੇ ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ ਕੈਤ ਆਯੁਰਵੇਦ ਦੁਆਖਾਨਾ ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ ਅਧਰੰਗ ਕਾਲਾ ਪੀਲਿਆ ਮੋਟਾਪਾ ਸ਼ੂਗਰ ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ ਫੋਨ ਕਰੋ 98763 79499 ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 98763 79499